ਨੌਵੀਂ, 10ਵੀਂ, 11ਵੀਂ, 12ਵੀਂ ਦਾ ਇਸ ਯੁੱਧ ਨਸ਼ਿਆਂ ਵਿਰੁੱਧ ਦਾ ਜਿਹੜਾ ਸਿਲੇਬਸ ਹੈ, ਉਹ ਇੱਥੇ ਸਕੂਲਾਂ 'ਚ ਪੜ੍ਹਾਉਣ ਦਾ ਫੈਸਲਾ ਕੀਤਾ ਹੈ, ਜਿਹਦੇ ਵਿੱਚ ਵੱਡੇ ਵੱਡੇ ਡੀ ਐਡਿਕਸ਼ਨ ਦੇ ਮਾਹਿਰ, ਸਾਈਕੈਟ੍ਰਿਸਟ, ਹੋਰ ਬਹੁਤ ਸਾਰੇ ਜਿਹੜੇ ਸਮਾਜ ਦੇ ਵਿੱਚ ਇਨਫਲੂਐਂਸਰ ਨੇ, ਉਹਨਾਂ ਸਾਰਿਆਂ ਦੀਆਂ ਵੀਡੀਓਜ਼ ਵੀ ਰਿਕਾਰਡਿੰਗ ਕਰਕੇ ਉਹਨਾਂ ਦੇ ਲੈਕਚਰ ਲੱਗਣਗੇ, ਉਹਨਾਂ ਨੂੰ ਬੁਲਾਵਾਂਗੇ ਵੀ, ਸਕੂਲਾਂ 'ਚ ਵਿਜ਼ਿਟ ਕਰਨਗੇ ਤੇ ਬੱਚਿਆਂ ਨੂੰ ਦੱਸਿਆ ਵੀ ਜਾਊਗਾ। ਕਿਉਂਕਿ ਉਮਰ ਜਿਹੜੀ ਆ 9ਵੀਂ, 10ਵੀਂ, 11ਵੀਂ, 12ਵੀਂ, ਇਹ ਉਮਰ ਕੋਰੇ ਕਾਗਜ਼ ਵਰਗੀ ਹੈ, ਜੋ ਮਰਜ਼ੀ ਲਿਖ ਦਿਓ। ਆਪਾਂ ਨੇ ਉਹ ਪਾਠਕ੍ਰਮ ਦੇ ਵਿੱਚ ਇਹ ਲਿਖਿਆ ਕਿ ਪਹਿਲੀ ਵਾਰ ਨਸ਼ਾ, ਡਰੱਗ ਲੈਣ ਦਾ ਮਤਲਬ ਤੁਹਾਡੀ ਜ਼ਿੰਦਗੀ ਦੇ ਕਈ ਸਾਲ ਜਾਣਗੇ ਉਹਨੂੰ ਸਰੀਰ ਚੋਂ ਕੱਢਣ ਵਾਸਤੇ। ਅਸੀਂ ਕਿਹਾ ਵੀ ਨਾਲ ਨਾਲ ਹੁਣ ਆਪਾਂ ਪਿਛਲੀ ਪੀੜ੍ਹੀ ਜਿਹੜੀ ਆ ਰਹੀ ਹੈ ਉਹਨੂੰ ਇਸ ਤੋਂ ਪਹਿਲਾਂ ਕਿ ਉਹਨਾਂ ਦਾ ਵੀ ਇਲਾਜ ਕਰਾਉਣਾ ਪਵੇ, ਆਪਾਂ ਪਹਿਲਾਂ ਹੀ ਉਹਨਾਂ ਨੂੰ, ਆਪਣੇ ਪੰਜਾਬੀ ਦੀ ਕਹਾਵਤ ਹੈ, ਇਲਾਜ ਨਾਲੋਂ ਪਰਹੇਜ਼ ਚੰਗਾ, ਆਪਾਂ ਉਹਨਾਂ ਨੂੰ ਪਹਿਲਾਂ ਹੀ ਦੱਸੀਏ ਕਿ ਇਸ ਪਾਸੇ ਨਾ ਜਾਇਓ, ਇਹ ਪਾਸਾ ਬਹੁਤ ਖਤਰਨਾਕ ਹੈ, ਇਹ ਤਬਾਹੀ ਵਾਲਾ ਪਾਸਾ ਹੈ।